ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਬਾ ਜੀ, ਕਿੱਥੋਂ ਆਉਂਦੇ ਹੋ?
ਦਾਸ ਪਾਇਲ ਸ਼ਹਿਰ ਤੋਂ ਦੋਰਾਹਾ ਲਾਗੇ ਉੱਥੋਂ, ਕਿਉਂਕਿ ਮੈਂ ਲੋਕਲ ਹਾਂ ਇੱਥੋਂ ਤੇ ਮਹਾਰਾਜ ਦੀ ਕਿਰਪਾ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਨ ਜਾਈਦਾ, ਜਿੱਥੇ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਸਮੁੱਚੀ ਸੰਗਤ ਇੱਥੇ ਹਾਜ਼ਰੀ ਭਰਦੀ ਹੈ।
ਜੀ। ਜੀ।
ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਇਦਾਂ ਹੀ ਜਿੱਦਾਂ ਆਪਾਂ ਇੱਥੇ ਬੈਠੇ ਹਾਂ, ਐਤਵਾਰ ਨੂੰ ਮੁੱਖ ਰੱਖਦੇ ਹੋਇਆਂ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਯੂਰਪ, ਕੈਨੇਡਾ, ਅਮਰੀਕਾ, ਇਸੇ ਤਰ੍ਹਾਂ ਸੰਗਤਾਂ ਬਾਣੀ ਪੜ੍ਹਦੀਆਂ ਹਨ। ਬਾਣੀ ਪੜ੍ਹ ਕੇ ਆਪਣਾ ਜਨਮ ਸਵਾਰਦੀਆਂ ਹਨ, ਕਿਉਂਕਿ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਔਰ ਸਭ ਤੋਂ ਵੱਡੀ ਗੱਲ ਭਾਈ ਸਾਹਿਬ ਜੀ ਇਹ ਹੈ ਵੀ ਜਿੱਥੇ ਪਹਿਲਾਂ ਵੇਖੋ ਕੋਈ ਬਾਣੀ ਨਹੀਂ ਸੀ ਪੜ੍ਹਦਾ ਤੇ ਸੰਗਤੀ ਰੂਪ 'ਚ ਬਹੁਤ ਘੱਟ ਜੁੜਦੇ ਸੀ, ਪਰ ਅੱਜ ਖੁਸ਼ੀ ਦੀ ਗੱਲ ਹੈ ਧੰਨ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਇੱਥੇ ਸਾਰੀ ਸੰਗਤ ਹਾਜ਼ਰੀ ਭਰਦੀ ਹੈ। ਉੱਥੇ ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਮੁਕਤ ਹੋ ਕੇ ਆਪਣੀ ਸੰਗਤ ਨੂੰ ਛੱਡ ਕੇ ਇੱਥੇ ਆਉਂਦੇ ਨੇ।
ਜੀ।
ਵੇਖੋ ਸਵੇਰ ਤੋਂ ਹੀ ਇੱਥੇ ਜਿੱਥੇ ਜਿੱਥੇ ਵੀ ਚੁਪਹਿਰਾ ਸਾਹਿਬ ਹੁੰਦਾ, ਨੌਜਵਾਨ ਉੱਥੇ ਆ ਕੇ ਸੇਵਾ ਕਰਦੇ ਨੇ, ਗੁਰੂ ਕੀ ਸੰਗਤ ਕਰਦੇ ਨੇ।
ਜੀ ਜੀ।
ਗੁਰੂ ਕੀ ਬਾਣੀ ਸਭ ਤੋਂ ਵੱਡੀ ਬਖਸ਼ਿਸ਼ ਹੈ। ਇੱਥੇ ਜਿੰਨੇ ਵੀ ਭਾਵੇਂ ਕੇਸਾਂ ਧਾਰੀ ਨੌਜਵਾਨ ਨੇ ਤੇ ਜਿਨ੍ਹਾਂ ਦੇ ਕੇਸ ਕੱਟੇ ਨੇ, ਬੜੀ ਖੁਸ਼ੀ ਹੁੰਦੀ ਹੈ ਵੀ ਕਿ ਉਹ ਵੀ ਹੱਥ 'ਚ ਗੁਟਕਾ ਸਾਹਿਬ ਲੈ ਕੇ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਨੇ।
ਜੀ। ਹਾਂ। ਜੀ।
ਔਰ ਬਾਣੀ ਵਿੱਚ ਹੀ ਕਰਾਮਾਤਾਂ ਨੇ, ਜਿਵੇਂ ਅੱਜ ਆਪ ਜੀ ਨੂੰ ਹੁਕਮਨਾਮਾ ਸਾਹਿਬ ਸੁਣਿਆ ਨਾ, ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛਤਾਏ।
ਜੀ। ਜੀ।
ਕਹਿੰਦੇ ਜਿਹੜਾ ਮਹਾਰਾਜ ਦੀ ਵਡਿਆਈ ਕਰਦਾ ਨਾ, ਮਹਾਰਾਜ ਨੂੰ ਇੰਨੀਆਂ ਦਾਤਾਂ ਦਿੰਦਾ, ਮਹਾਰਾਜ ਪਛਤਾਉਂਦਾ ਨਹੀਂ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਈ ਖਾਏ।
ਜੀ।
ਸੋ ਦਾਸ ਇਹ ਬੇਨਤੀ ਕਰਦਾ ਸਮੁੱਚੀਆਂ ਸਿੱਖ ਸੰਗਤਾਂ ਨੂੰ, ਆਪ ਸਾਰੀਆਂ ਜਿੱਥੇ ਸੰਗਤਾਂ ਘਰ ਬਹਿ ਕੇ ਗੁਰਬਾਣੀ ਨਾਲ ਜੁੜਦੇ ਹੋ, ਉੱਥੇ ਹੀ ਜਦੋਂ ਆਪ ਜੀ ਨੂੰ ਸਮਾਂ ਮਿਲੇ ਇੱਥੇ ਆਓ, ਆ ਕੇ ਗੁਰੂ ਕੀ ਬਾਣੀ ਦਾ ਲਾਹਾ ਲਓ, ਲਾਹਾ ਲੈ ਕੇ ਸਤਿਗੁਰੂ ਦੇ ਖੁਸ਼ੀ ਪ੍ਰਾਪਤ ਕਰੋ, ਤਾਂ ਜੋ ਸਾਡੇ ਹੋ ਸਕਣ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀ ਕਿਹੜੀ ਜਗ੍ਹਾ ਤੋਂ ਆਏ ਹੋ?
ਵੀਰੇ ਅਸੀਂ ਲੁਧਿਆਣਾ ਸ਼ਿਮਲਾਪੁਰੀ ਤੋਂ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਨੂੰ?
ਵੀਰੇ ਅਸੀਂ ਮਈ ਦੇ ਮਹੀਨੇ ਤੋਂ ਸ਼ੁਰੂ ਕੀਤਾ ਜੀ।
ਮਈ ਮਹੀਨੇ ਤੋਂ।
ਹਾਂਜੀ।
ਗੱਲ ਕਰ ਲਈਏ, ਹਰ ਇੱਕ ਬੰਦਾ ਮਨੋਕਾਮਨਾ ਮੰਗਦਾ ਵਾ, ਤੁਸੀਂ ਮੰਗੀ ਹੋਣੀ ਆ, ਕੋਈ ਨਾ ਕੋਈ ਪੂਰੀ ਹੋਈ।
ਬਿਲਕੁਲ ਜੀ, ਬਿਲਕੁਲ। ਬਹੁਤ ਕਿਰਪਾ ਬਾਜੀ। ਕਰਜ਼ਾਈ ਸੀਗੇ, ਕਰਜ਼ਾ ਪੂਰਾ ਹੋ ਗਿਆ ਜੀ। ਜਿਸ ਥਾਂ 'ਤੇ ਖੜ੍ਹੇ ਸੀ ਉੱਥੇ ਫਿਰ ਲੱਤ ਬਾਬਾ ਜੀ ਨੇ ਜੀ।
ਅੱਛਾ ਜੀ, ਬਾਬਾ ਜੀ ਦੀ ਕਿਰਪਾ ਪੂਰੀ ਹੈ।
ਬਹੁਤ ਕਿਰਪਾ ਜੀ ਮਾਲਕ ਦੀ, ਬਹੁਤ ਕਿਰਪਾ ਜੀ। ਸੰਤ ਤੇਜ ਬਿਮਾਰ ਹੋ ਗਿਆ ਜੀ ਬਹੁਤ ਜ਼ਿਆਦਾ, ਹਣੀ ਉੱਪਰ ਥੱਲੇ ਆਇਆ ਜੀ ਇੱਕ ਵਾਰੀ ਉਹਨਾਂ ਅਰਦਾਸ ਨਾਲ ਜੀ।
ਅੱਛਾ ਜੀ।
ਉਸ 'ਤੇ
ਕਹਿ ਸਕਦੇ ਹਾਂ ਵੀ ਜਿਹੜਾ ਸੱਚੇ ਦਿਲੋਂ ਇੱਕ ਵਾਰ ਬੰਦਾ।
ਬਿਲਕੁਲ ਜੀ, ਜਿਹੜਾ ਸੱਚੇ ਦਿਲੋਂ ਆਊਗਾ ਸਭ ਕੁਝ ਮਿਲਦਾ ਉੱਥੋਂ ਜੀ।
ਸਰ, ਜੇ ਸੇਵਾ ਦੀ ਗੱਲ ਕੀਤੀ ਜਾਵੇ, ਕਿੰਨੇ ਵਜੇ ਤੁਸੀਂ ਸੇਵਾ ਸ਼ੁਰੂ ਕਰ ਦਿੰਦੇ ਹੋ?
ਬਾਈ ਜੀ ਸੇਵਾ ਤਾਂ ਸ਼ੁਰੂ ਹੋ ਜਾਂਦੀ 9 ਵਜੇ ਤੋਂ ਜੀ।
ਜੀ।
9 ਵਜੇ ਤੋਂ ਲਾ ਕੇ ਜਦ ਤੱਕ ਸੰਗਤ ਜਾਂਦੀ ਨਹੀਂ ਤਦ ਤੱਕ ਜੀ।
ਉਦੋਂ ਤੱਕ ਤੁਸੀਂ ਡਿਊਟੀ ਦੇਣੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਕੋਈ ਮੇਨ ਜਿਹੜੀ ਆਪਣੀ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਬਾਬਾ ਜੀ ਦੱਸਿਆ ਪਿਆ ਤੁਹਾਨੂੰ ਜੀ, ਮੇਰਾ ਕਰਜ਼ਾ ਬਹੁਤ ਸੀਗਾ ਜੀ।
ਹੂੰ।
ਕਰਜ਼ਾ ਪੂਰਾ ਮੁਕਤ ਹੋ ਗਿਆ 1.5 ਸਾਲ ਜੀ।
ਜੀ।
ਅੱਛਾ।
ਬਸ ਇੰਨੀ ਕਿਰਪਾ ਮੇਰੇ ਮਾਲਕ ਦੀ, ਸਰੀਰ ਸਹੀ ਹੋ ਗਿਆ ਜੀ। ਰੋਗ ਸੀਗਾ ਸਹੀ ਹੋ ਗਿਆ ਜੀ।
ਬਾਕੀ
ਕਹਿ ਸਕਦੇ ਬਾਬਾ ਜੀ ਦੀ ਪੂਰੀ ਕਿਰਪਾ ਤੁਹਾਡੇ ਤੇ।
ਪੂਰੀ ਕਿਰਪਾ ਜੀ, ਪੂਰੀ ਪੂਰੀ।
ਜਿਹੜੇ ਹਲੇ ਵੀ ਲੋਕ ਕਈ ਘਰ ਵਿੱਚ ਬੈਠੇ ਨੇ, ਉਹਨਾਂ ਨੂੰ ਕੀ ਮੈਸੇਜ?
ਨਹੀਂ ਨਹੀਂ, ਜ਼ਰੂਰ ਆਉਣਾ ਚਾਹੀਦਾ ਜੀ, ਜ਼ਰੂਰ ਆਉਣਾ ਚਾਹੀਦਾ।
ਬਾਬਾ ਜੀ ਆਪੇ ਬੁਲਾ ਲੈਂਦੇ।
ਇਹ ਦੇਖੋ ਜੀ, ਇੱਥੇ ਪਾਠ ਹੀ ਕਰਨਾ ਆਪਾਂ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸਭ ਕੁਝ ਹੁੰਦਾ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿੱਥੇ ਆਏ ਹੋ ਅੱਜ ਜੀ?
ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਚੁਪਹਿਰਾ ਸਾਹਿਬ ਤੇ ਹਰ ਬੁੱਧਵਾਰ ਆਉਂਦੇ ਹਾਂ।
ਕਿੰਨੀ?
ਸਾਨੂੰ ਦਸਿਓ ਸਾਲ ਹੋ ਗਏ ਨੇ ਆਉਂਦੇ ਇੱਥੇ।
10 ਸਾਲ ਹੋ ਗਏ।
ਹਾਂ, 10 ਸਾਲ ਤੋਂ ਵੀ ਜ਼ਿਆਦਾ ਹੋ ਗਏ ਹੈ।
ਜੀ।
ਇਹਨਾਂ ਦੀ ਅਪਾਰ ਕਿਰਪਾ ਨਾਲ ਸਾਡੇ ਬਾਬਾ ਜੀ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ। ਮੈਨੂੰ ਬੱਚੇ ਦੀ ਦਾਤ, ਮੇਰੇ ਘਰ ਵਾਲੇ ਨੂੰ ਕਰੋਨਾ ਹੋ ਗਿਆ ਸੀ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਕਿ 99% ਨੇ ਨਹੀਂ ਬਚਣਗੇ।
ਜੀ। ਜੀ।
ਸਾਨੂੰ ਇੱਥੇ ਹੀ ਆ ਕੇ, ਅੱਜ ਵੀ ਮੇਰੇ ਨਾਲ ਮੇਰੇ ਘਰ ਵਾਲਾ ਆਇਆ ਹੈ, ਬਾਬਾ ਜੀ ਨੇ ਬਿਲਕੁਲ ਠੀਕ ਰੱਖਿਆ। ਡਾਕਟਰ ਬਲਦੀਪ ਦੇ ਕੋਲ ਅਸੀਂ 1.5 ਮਹੀਨਾ ਹਸਪੀਟਲ ਐਡਮਿਟ ਰਹੇ ਹਾਂ, 10 ਮਹੀਨੇ ਅਸੀਂ ਘਰ ਆਕਸੀਜਨ ਤੇ ਰਹੇ ਹਾਂ। ਬਾਬਾ ਜੀ ਨੇ ਸਾਡੇ ਬਹੁਤ ਮਿਹਰ ਕੀਤੀ ਹੈ। ਅਸੀਂ ਉਹਨਾਂ ਦਾ ਜਿੰਨਾ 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 ਸ਼ੁਕਰਾਨਾ ਕਰੀਏ ਥੋੜ੍ਹਾ ਹੈ।
ਜਦੋਂ ਤੁਸੀਂ ਇੱਥੇ ਆਉਂਦੇ ਤੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਵਾ?
ਸਾਨੂੰ ਇੱਕ ਆਤਮਿਕ ਸ਼ਾਂਤੀ ਮਿਲਦੀ ਹੈ, ਇਤਨਾ ਆਨੰਦ ਆਉਂਦਾ ਹੈ ਕਿ ਜਿਸ ਤਰ੍ਹਾਂ ਲੱਗਦਾ ਹੈ ਕਿ ਧਰਤੀ ਤੇ ਸਵਰਗ ਵਿੱਚ ਆ ਗਏ ਹਾਂ ਅਸੀਂ।
ਜੀ, ਜਿਹੜੇ ਲੋਕ ਦੇਖਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਹਾਂ ਕਿ ਇੱਥੇ ਆ ਕੇ ਜਿਹੜੀ ਵੀ ਮੰਗ ਤੁਸੀਂ ਮੰਗਦੇ ਹੋ, ਪਰਮਾਤਮਾ ਉਹ ਤੁਹਾਡੀ ਜ਼ਰੂਰ ਪੂਰੀ ਕਰੇਗਾ। ਸਾਰੀਆਂ ਸੰਗਤਾਂ ਦੇ ਅੱਗੇ ਬੇਨਤੀ ਹੈ, ਜਿਹੜਾ ਜਿਹੜਾ ਵੀ ਨਹੀਂ ਆ ਰਿਹਾ ਉਹ ਵੀ ਇੱਥੇ ਆ ਕੇ ਆਪ ਗੁਰੂ ਕਿਰਪਾ ਲਵੇ ਔਰ ਗੁਰੂ ਕਿਰਪਾ ਨਾਲ ਸਦਕਾ ਸਭ ਕੁਝ ਇੱਥੇ ਪ੍ਰਾਪਤ ਹੋਏਗਾ। ਸਭ ਕੁਝ, ਸਭ ਬੱਚਿਆਂ ਦੀ ਦਾਤ, ਸਭ ਕੁਝ, ਸਭ ਸੁੱਖ ਸ਼ਾਂਤੀ ਸਭ ਕੁਝ ਦੇਗਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਆ ਜੀ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ।
ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਤੁਸੀਂ?
ਮੈਂ ਲੁਧਿਆਣੇ ਤੋਂ ਫੀਲਡਗੰਜ ਤੋਂ ਆਉਂਦੀ ਹਾਂ।
ਜੀ।
ਮੈਨੂੰ ਕਾਫੀ ਸਾਲ ਹੋ ਗਏ ਵਿੱਚ ਆਉਂਦੇ ਨੂੰ। ਮੈਂ ਪਹਿਲਾਂ ਅੰਮ੍ਰਿਤਸਰ ਵਿੱਚ ਚੁਪਹਿਰੇ ਕੱਟੇ ਹੋਏ, ਦਰਬਾਰ ਜਿਹੜਾ ਸ਼ਹੀਦਾਂ ਹੈਗਾ, ਤੇ ਇੱਥੇ ਵੀ ਹੁਣ ਉਹ ਦੂਰ ਜਾਣਾ, ਮੇਰਾ ਬੇਟਾ ਛੋਟਾ ਹੈ ਤੇ ਇੱਥੇ ਬਹੁਤ ਹੁਣ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜੀ। ਜੀ। ਜੀ।
ਸਾਰੇ ਆਪਣੇ ਆਉਣ, ਝੋਲੀ ਖਾਲੀ ਝੋਲੀ ਲੈ ਕੇ ਆਓ ਤਾਂ ਝੋਲੀਆਂ ਭਰ ਕੇ ਜਾਓ। ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ ਆ ਕੇ।
ਜੀ। ਜੇ ਗੱਲ ਕੀਤੀ ਜਾਵੇ ਤੇ ਇੱਥੇ ਆ ਕੇ ਮਨ ਕਿਸ ਤਰ੍ਹਾਂ ਦਾ ਲੱਗਦਾ?
ਮਨ ਬਹੁਤ ਸਕੂਨ ਮਿਲਦਾ ਹੈ। ਜੇ ਘਰੇ ਰਹੋ, ਕੋਈ ਨਾ ਕੋਈ ਟੈਨਸ਼ਨ ਹੁੰਦੀ ਹੈ, ਇੱਥੇ ਆ ਕੇ ਕੋਈ ਟੈਨਸ਼ਨ ਨਹੀਂ, ਕੋਈ ਕੁਛ ਨਹੀਂ। ਰੱਬ ਸਾਡੀਆਂ ਟੈਨਸ਼ਨਾਂ ਖੁਦ ਲੈ ਕੇ ਤੇ ਸਾਨੂੰ ਖੁਸ਼ੀਆਂ ਪ੍ਰਗਟ ਕਰ ਦਿੰਦਾ ਰੱਬ।
ਮਿਲਦਾ ਯਾਨੀ ਕਿ ਸਕੂਨ ਇੱਥੇ?
ਸਭ ਸਕੂਨ ਬਹੁਤ ਕੁਛ ਮਿਲਦਾ ਇੱਥੇ। ਜਿਹੜਾ ਰੋਂਦਾ ਆਊਗਾ ਤੇ ਹੱਸ ਕੇ ਜਾਊਗਾ। ਬਹੁਤ ਕੁਛ ਮਿਲਦਾ ਹੈ ਰੱਬ ਦੇ ਦਰ ਤੋਂ, ਇਸ ਤੋਂ ਉੱਪਰ ਕੋਈ ਕੁਛ ਨਹੀਂ।
ਜੀ।
ਜਿਹੜੇ ਜਵਾਨੀਆਂ 'ਚ ਲੋਕੀ ਨਸ਼ਿਆਂ 'ਚ ਪੈ ਰਹੇ ਹੈ, ਕੋਈ ਕਿੱਦਾਂ ਪੈ ਰਿਹਾ ਹੈ, ਉਹਨਾਂ ਨੂੰ ਇਹ ਕਿ ਇੱਥੇ ਆਉਣ, ਇੱਥੋਂ ਸਭ ਕੁਛ ਮਿਲੇ ਤੁਹਾਨੂੰ।
ਜੀ।
ਮੈਂ ਰੱਬ ਕੋਲੋਂ ਬੇਟਾ ਮੰਗਿਆ ਸੀ, ਰੱਬ ਨੇ ਮੈਨੂੰ ਬੇਟਾ ਦਿੱਤਾ ਹੈ, ਬਹੁਤ ਕੁਛ ਮਿਲਿਆ।
ਜੀ।
ਔਰ ਉਹਨੂੰ ਵੀ ਮੈਂ ਇਹਨਾਂ ਤੇ ਲੜ ਹੀ ਲਾਉਣਾ, ਚੁਪਹਿਰੇ ਤੇ ਆਵੇ, ਬਾਬਾ ਦੀਪ ਸਿੰਘ ਜੀ ਦੇ ਲੜ ਲਾਉਣਾ, ਉਹਨਾਂ ਨੂੰ ਵੀ ਇੱਥੇ ਹੀ ਲਾਉਣਾ ਆਪਣੇ ਬੱਚੇ ਨੂੰ।
ਤੁਸੀਂ ਹਰ ਬੁੱਧਵਾਰ ਫਿਰ ਚੁਪਹਿਰਾ ਸਾਹਿਬ ਆਉਂਦੇ ਹੋ?
ਹਾਂਜੀ, ਹਰ ਬੁੱਧਵਾਰ ਆਉਂਦੇ, ਵਿੱਚੋਂ ਕਿਸੇ ਕਿਸੇ ਵੇਲੇ ਮਿਸ ਹੋ ਜਾਂਦਾ, ਬੇਟਾ ਛੋਟਾ ਮੇਰਾ ਤੇ ਕਿਸੇ ਕਿਸੇ ਵੇਲੇ ਮਿਸ ਹੋ ਜਾਂਦਾ।
ਜੀ। ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਹਜੇ ਤੱਕ ਇੱਥੇ ਪਹੁੰਚੇ ਨਹੀਂ?
ਲੋਕਾਂ ਨੂੰ ਇਹ ਅਪੀਲ ਹੈ, ਇੱਕ ਦਿਨ ਆ ਕੇ ਦੇਖ ਲਓ ਬੁੱਧਵਾਰ, ਫਿਰ ਤੁਹਾਨੂੰ ਆਪਣੇ ਆਪ ਮਨ ਕਰ ਜਾਏਗਾ ਹਰ ਵਾਰੀ ਆਉਣ ਨੂੰ। ਇੱਕ ਦਿਨ ਆ ਕੇ ਤੁਸੀਂ ਦੇਖ ਲਓ, ਤੁਹਾਨੂੰ ਇੱਥੇ ਨਾ ਸਕੂਨ ਮਿਲਿਆ ਤਾਂ ਤੁਸੀਂ ਦੱਸਿਓ। ਇੱਥੇ ਹਰ ਚੀਜ਼ ਤੁਹਾਨੂੰ ਮਿਲੇਗੀ, ਮਨੋਕਾਮਨਾ, ਬਸ ਸ਼ਰਧਾ ਭਾਵਨਾ ਨਾਲ ਆਓ, ਹਰ ਚੀਜ਼ ਮਿਲਦੀ ਹੈ ਇੱਥੇ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਹੈ ਤੁਹਾਡਾ?
ਬੇਟਾ ਕਿਆ ਨਾਮ?
ਮੇਰਾ ਨਾਮ ਹਰਜੋਈ ਕੌਰ ਹੈ।
ਕਿੱਥੇ ਆਏ ਹੋ ਅੱਜ?
ਮੈਂ ਬਾਬਾ ਦੀਪ ਸਿੰਘ ਗੁਰਦੁਆਰੇ ਆਈ ਹਾਂ।
ਕੀ ਕਰਨ ਆਉਂਦੇ ਹੋ ਤੁਸੀਂ ਇੱਥੇ?
ਮੈਂ ਸੇਵਾ ਕਰਨ ਆਈ ਹਾਂ।
ਕਦੋਂ ਆਉਂਦੇ ਹੋ ਸੇਵਾ ਕਰਨ?
ਬੁੱਧਵਾਰ।
ਜੀ, ਕੀ ਸੇਵਾ ਕਰਨ ਕਿਹਦੇ ਨਾਲ ਆਉਂਦੇ ਹੋ?
ਮੈਂ ਆਪਣੇ ਫੈਮਿਲੀ ਨਾਲ ਆਉਂਦੀ ਹਾਂ।
ਫੈਮਿਲੀ ਨਾਲ ਆਉਂਦੇ ਹੋ? ਬਾਬਾ ਜੀ ਤੋਂ
ਕੀ ਸੇਵਾ ਕਰਦੇ ਹੋ?
ਮੈਂ ਫਰੂਟੀਆਂ ਮਚੂਰੀਅਨ ਦੀ ਸੇਵਾ ਕਰਦੀ ਹਾਂ।
ਬੇਟਾ, ਬਾਬਾ ਜੀ ਤੋਂ ਕੁਛ ਮੰਗਿਆ ਤੁਸੀਂ?
ਹੈਂ?
ਬਾਬਾ ਜੀ ਤੋਂ ਕੁਛ ਮੰਗਿਆ?
ਬਾਬਾ ਜੀ ਨੇ ਸਭ ਕੁਝ ਸਾਨੂੰ ਦਿੱਤਾ ਹੈ।
ਸਭ ਕੁਛ ਦਿੱਤਾ ਹੋਇਆ।
ਤੇ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਵਾ?
ਬੜਾ ਅੱਛਾ।
ਬੜਾ ਅੱਛਾ ਲੱਗਦਾ। ਤੇ ਲੋਕਾਂ ਨੂੰ
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਕਹਿਣਾ ਚਾਹੋਗੇ, ਕਿੱਥੇ ਆਏ ਹੋ ਅੱਜ?
ਅਸੀਂ ਹਮੇਸ਼ਾ ਹੀ ਆਉਂਦੇ ਹਾਂ ਬਾਬਾ ਜੀ ਦੀਪ ਸਿੰਘ ਦੇ। ਬੁੱਧਵਾਰ ਤੋਂ ਇਲਾਵਾ ਵੀ ਆਉਂਦੇ ਹਾਂ, ਬੁੱਧਵਾਰ ਨੂੰ ਵੀ ਆਉਂਦੇ ਹਾਂ।
ਜੀ
ਅੱਜ ਤੋਂ ਵੀ 25 ਸਾਲ ਹੋ ਗਏ ਨੇ, ਮਤਲਬ ਜਦੋਂ ਦਾ ਗੁਰਦੁਆਰਾ ਸਾਹਿਬ ਨੀਚੇ, ਉਹਨੇ ਨੀਚੇ ਹੀ ਬਣਿਆ ਸੀ, ਅਸੀਂ ਉਦੋਂ ਦੇ ਆ ਰਹੇ ਹਾਂ।
ਜੀ, ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ?
ਸਾਰੀਆਂ ਹੀ ਮਨੋਕਾਮਨਾ, ਛੋਟੀਆਂ ਛੋਟੀਆਂ ਸਾਰੀਆਂ ਹੀ ਮਨੋਕਾਮਨਾ ਬਾਬਾ ਜੀ, ਮਨੋਕਾਮਨਾ ਦੇਖੋ ਕਦੀ ਖਤਮ ਨਹੀਂ ਹੁੰਦੀਆਂ।
ਜੀ
ਇੱਕ ਪੂਰੀ ਹੁੰਦੀ ਹੈ ਤਾਂ ਦੂਜੇ ਤੇ ਅਰਦਾਸ ਹੋ ਜਾਂਦੀ ਕਿ ਇਹ ਬਾਬਾ ਜੀ ਪੂਰੀ ਕਰ ਦਿਓ। ਸਾਰੀ ਕਰਦੇ ਨੇ, ਹਰ ਗੱਲ ਪੂਰੀ ਕਰਦੇ ਨੇ ਬਾਬਾ ਜੀ। ਬਾਬਾ ਜੀ ਤੋਂ ਇਲਾਵਾ ਹੋਰ ਕਿੱਥੇ ਜਾਈਦਾ ਵੀ ਨਹੀਂ ਹੈ। ਬਸ ਬਾਬਾ ਜੀ ਦੇ ਲੜ ਲੱਗੇ ਹੋਏ ਆ। ਬਾਬਾ ਜੀ ਦਾ ਹੀ ਨਾਮ, ਘਰ ਵੀ ਬਾਬਾ ਜੀ ਦੀ ਜੋਤ ਜਲਦੀ ਹੈ, ਉੱਠਦੇ ਹੀ ਬਾਬਾ ਜੀ ਦੇ ਸਾਹਮਣੇ ਦਰਸ਼ਨ ਕਰੀਦੇ ਨੇ।
ਜੀ, ਜੇ ਗੱਲ ਕਰੀਏ ਤਾਂ ਬੁੱਧਵਾਰ ਕਿੰਨੇ ਕੁ ਵਜੇ ਤੁਸੀਂ ਘਰੋਂ ਆ ਜਾਂਦੇ ਹੋ?
ਅਸੀਂ 10 ਵਜੇ ਆ ਜਾਂਦੇ ਹਾਂ,
10 ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਸੇਵਾ ਕਰਦੇ ਹੋ?
ਸ਼ਾਮੀ ਸਮਾਪਤੀ ਤੱਕ। ਹਾਂਜੀ,
ਤੇ ਕਿਸ ਤਰ੍ਹਾਂ ਦਾ ਅਨੁਭਵ ਆਉਂਦਾ ਇੱਥੇ ਆਉਣ ਦਾ?
ਬੜਾ ਮੇਰਾ ਮਨ ਨਹੀਂ ਕਰਦਾ ਘਰ, ਹੁਣੇ ਵੀ ਸਮਾਪਤੀ ਹੋ ਗਈ ਹੈ, ਪਰ ਮੇਰਾ ਘਰ ਜਾਣ ਦਾ ਮਨ ਨਹੀਂ ਕਰਦਾ ਪਿਆ, ਪਰ ਮਜਬੂਰੀਆਂ ਨੇ, ਕਿੰਨੇ ਜਾਣਾ ਪੈਂਦਾ ਹੈ ਨਾ।
ਜੀ ਜੀ
ਹਾਂਜੀ, ਜਸਵਿੰਦਰ ਕੌਰ ਆ। ਅਸੀਂ ਸਿਆਲ ਤੋਂ ਆਉਂਦੇ ਹਾਂ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਸਾਡੀ ਬਹੁਤ ਮਨੋਕਾਮਨਾ ਹੋਈ ਹੈ ਜੀ। 7 ਮਹੀਨੇ ਹੋ ਗਏ ਸਾਨੂੰ ਆਉਂਦਿਆਂ ਨੂੰ।
ਜੀ।
ਮੇਰੇ ਬੱਚੇ ਵੀ ਠੀਕ ਹੋ ਗਏ ਜੀ, ਸਾਡਾ ਕਾਰੋਬਾਰ ਵੀ ਚੱਲਣ ਲੱਗ ਗਿਆ।
ਕਹਿ ਸਕਦੇ ਹਾਂ ਗੁਰੂ ਸਾਹਿਬ ਦੀ ਪੂਰੀ ਕਿਰਪਾ।
ਹਾਂਜੀ, ਪੂਰੀ ਕਿਰਪਾ ਜੀ ਬਾਬਾ।
ਪ੍ਰੋਬਲਮ ਕੀ ਸੀ ਘਰ ਦੇ ਵਿੱਚ ਜੇ ਪੁੱਛੀ ਜਾਵੇ ਤਾਂ?
ਬਿਮਾਰੀ ਸੀਗੀ ਜੀ।
ਜੀ,
ਹਾਂਜੀ, ਮਾਤਾ ਜੀ ਦੇ ਗੱਠ ਸੀਗੀ ਇੱਥੇ, ਉਹਨਾਂ ਦੀ ਗੱਠ ਵੀ ਠੀਕ ਹੋ ਗਈ ਜੀ। ਹਾਂਜੀ, ਬੱਚਿਆਂ ਦੀ ਸੈਰ ਨੂੰ, ਬੇਟੀ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਸੀ, ਉਹ ਵੀ ਠੀਕ ਹੋ ਗਈ ਜੀ। ਹਾਂਜੀ, ਹਸਬੈਂਡ ਨੂੰ ਬੀਪੀ ਦੀ ਪ੍ਰੋਬਲਮ ਸੀ, ਉਹ ਵੀ ਠੀਕ ਹੋ ਗਈ।
ਕਹਿ ਸਕਦੇ ਸੁੱਖ ਮਿਲਦਾ ਇੱਥੇ ਆ ਕੇ?
ਹਾਂਜੀ, ਬਹੁਤ ਸੁੱਖ ਮਿਲਦਾ ਆ ਕੇ, ਸਕੂਨ ਮਿਲਦਾ ਜੀ।
ਜੀ,
ਹਾਂਜੀ, ਬਹੁਤ ਸਕੂਨ ਮਿਲਦਾ ਸਾਨੂੰ। ਪਰਮਾਤਮਾ ਇੱਕ ਨਹੀਂ ਲਿਆਵੇ ਆਪਦੇ ਦਰ ਤੇ, ਚਰਨਾਂ ਨਾਲ ਲਾਵੇ, ਠੀਕ ਹੈ ਨਾ?
ਠੀਕ।
ਅਸੀਂ ਤਾਂ ਸਾਰੀ ਸੰਗਤ ਨੂੰ ਕਹਿੰਦੇ ਆ ਹੱਥ ਜੋੜ ਕੇ ਵੀ ਇੱਥੇ ਆਵੋ, ਸਾਰੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਤੇ ਹਰ ਬੁੱਧਵਾਰ ਆਉਂਦੇ ਫਿਰ ਤੁਸੀਂ?
ਹਾਂਜੀ, ਹਰ ਬੁੱਧਵਾਰ ਆਉਂਦੇ ਹਾਂ।
ਕਿੰਨੇ ਵਜੇ ਆ ਜਾਂਦੇ ਜੇ?
8 ਵਜੇ ਆ ਜਾਂਦੇ ਹਾਂ ਜੀ ਅਸੀਂ।
8 ਵਜੇ ਆ ਕੇ ਫਿਰ ਸੇਵਾ ਕਰਦੇ?
ਨਹੀਂ ਜੀ, ਅਸੀਂ ਬਹਿ ਜਾਂਦੇ ਹਾਂ, ਸੇਵਾ ਨਹੀਂ ਕਰਦੇ ਜੀ। ਉਹ ਹਾਂਜੀ, ਮੱਥਾ ਟੇਕ ਕੇ ਬਹਿ ਜਾਂਦੇ ਹਾਂ।
ਸਿਮਰਨ ਕਰ। ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੋਂ?
ਕੀ ਨਾਮ?
ਮੇਰਾ ਨਾਮ ਤਰਿੰਦਰਜੀਤ ਹੈ ਜੀ, ਮੈਂ ਰੋਪੜ ਤੋਂ ਆਉਂਦਾ ਜੀ।
ਰੋਪੜ ਤੋਂ।
ਹਰੇਕ ਬੁੱਧਵਾਰ ਆਉਂਦੇ ਹੋ ਸਰ?
ਹਾਂਜੀ, ਹਰੇਕ ਬੁੱਧਵਾਰ ਆਉਂਦੇ ਜੀ।
ਠੀਕ ਹੈ ਜੀ।
ਜੇ ਆਪਾਂ ਗੱਲ ਕਰੀਏ, ਬਹੁਤ ਦੂਰ ਆ ਰੋਪੜ ਇੱਥੋਂ ਜੇ ਦੇਖਿਆ ਜਾਵੇ ਕਿਲੋਮੀਟਰ।
ਤੁਹਾਨੂੰ ਬੈਠੇ ਬਾਬਾ ਦੀਪ ਸਿੰਘ ਜੀ ਹੈਗੇ ਆ, ਉਹਨਾਂ ਨੇ ਹੁਕਮ ਕੀਤਾ, ਆਪਾਂ ਇੱਥੇ ਆਉਣਾ ਹੀ ਆਉਣਾ ਜੀ।
ਹਰ ਬੁੱਧਵਾਰ ਆਉਂਦੇ।
ਹਰ ਬੁੱਧਵਾਰ ਆਉਣਾ ਹੀ ਆਉਣਾ।
ਕਿੰਨੀ ਦੇਰ ਤੋਂ ਆ ਰਹੇ ਹੋ ਸਰ?
ਹੋ ਚੱਲੇ ਜੀ 15 ਕੁ ਹਫ਼ਤੇ ਤਾਂ ਹੋ ਚੱਲੇ ਜਿਹੜੇ ਬੁੱਧਵਾਰ ਦਾ।
ਅੱਛਾ ਜੀ।
ਹਾਂਜੀ ਹਾਂਜੀ, ਹਰੇਕ ਬੁੱਧਵਾਰ ਸਾਹਿਬ ਇੱਥੇ ਆਉਣਾ ਹੀ ਆਉਣਾ।
ਹਰੇਕ ਬੁੱਧਵਾਰ ਸਾਹਿਬ ਆਉਂਦੇ ਆ ਜੀ। ਤੇ ਕੋਈ ਮਨੋਕਾਮਨਾ ਪੂਰੀ ਹੋ ਜਾਂ ਕੋਈ ਕੰਮ ਕਾ ਕਾਰੋਬਾਰ ਖਰਾਬ ਹੋ ਉਹਨਾਂ?
ਦੇਖੋ, ਮੇਰਾ ਗੁਰਦੁਆਰਾ ਮਨ ਕੋਈ ਨਹੀਂ ਸੀ ਲੱਗਦਾ। ਮੈਂ ਦਾਦੀ ਉਮਰ ਮੇਰੇ ਇੰਨਾ ਮਨ ਨਹੀਂ ਲੱਗਿਆ, ਪਰ ਇੱਥੇ ਆ ਕੇ ਮਨ ਜਿਹੜਾ ਲੱਗਿਆ। ਆਪਾਂ ਬੁੱਧਵਾਰ ਦੀ ਬੁੱਧਵਾਰ ਆਉਂਦੇ ਆਉਂਦੇ, ਕੰਮ ਜਿੰਨਾ ਮਰਜ਼ੀ ਪਿਆ ਹੋਵੇ, ਪਰ ਬੁੱਧਵਾਰ ਇੱਥੇ ਆਉਣਾ ਹੀ ਆਉਣਾ, ਇੱਥੇ ਆਉਣਾ ਹੀ ਆਉਣਾ ਗੁਰੂ ਘਰ ਜੀ।
ਜਾਣੀ ਕੰਮ ਛੱਡ ਕੇ ਆਪਾਂ ਇੱਥੇ ਜ਼ਰੂਰ।
ਤੇ ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਆ
ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਠੀਕ ਹੈ, ਤੇ ਮੈਂ ਇੱਥੇ I think 6 ਜਾਂ 7 ਮਹੀਨੇ ਤੋਂ ਰੈਗੂਲਰ ਹਰ ਬੁੱਧਵਾਰ ਆ ਰਿਹਾ, ਠੀਕ ਹੈ।
ਜੀ?
ਹਰ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਹੁੰਦਾ। ਜਿਹੜਾ ਵੀ ਬੰਦਾ ਸੰਗਤ ਆਪਣੇ ਮਨ ਦੀ ਭਾਵਨਾ ਨਾਲ ਆਉਂਦੀਆਂ ਨੇ, ਅੱਛੇ ਸੱਚੇ ਦਿਲ ਨਾਲ ਪਾਠ ਪੂਜਾ ਕਰਦੀਆਂ ਨੇ ਇੱਥੇ, ਉਹਨਾਂ ਦੀ ਮਨੋਕਾਮਨਾ ਹਰ ਪੂਰੀ ਕਰਦੀ ਹੈ, ਹਰ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀਆਂ ਨੇ, ਠੀਕ ਹੈ। ਮੇਰੀ ਵੀ ਇੱਛਾ ਸੀਗੀ ਕਿ ਹੈ ਨਾ, ਮੈਂ ਇੱਕ ਅੱਧੀ ਇੱਛਾ ਮੇਰੀ ਵੀ ਪੂਰੀ ਹੋਈ ਹੈ, ਠੀਕ ਹੈ, ਤੇ ਮੈਂ ਇਹਨਾਂ ਨਾਲ ਹਰ ਬੁੱਧਵਾਰ ਜੁੜਿਆ ਹੋਇਆ ਬਾਬਾ ਜੀ ਨਾਲ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।